Desi Talks channel ਤੇ ਤੁਹਾਡਾ ਸਵਾਗਤ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਸੀਂ ਨਵੀਆਂ-ਨਵੀਆਂ ਖਬਰਾਂ ਬਾਰੇ ਜਾਣ ਸਕੋ। ਕੈਨੇਡਾ ਦੇ ਵਿੱਚ ਅੱਠ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਸੂਰਜ ਗ੍ਰਹਿਣ ਲੱਗਣ ਜਾ ਰਿਹਾ ਹੈ। ਨਾਰਥ ਅਮਰੀਕਾ ਦੇ ਕੁਝ ਹਿੱਸਿਆਂ ਦੇ ਵਿੱਚ ਇਹ ਗ੍ਰਹਿਣ ਪੂਰਾ ਸੂਰਜ ਗ੍ਰਹਿਣ ਹੋਊਗਾ। ਇੱਥੇ ਤੁਹਾਨੂੰ ਦੱਸ ਦਈਏ ਕਿ ਸੂਰਜ ਗ੍ਰਹਿਣ ਹੁੰਦਾ ਕੀ ਹੈ। ਜਦੋਂ ਚੰਨ ਸੂਰਜ ਤੇ ਧਰਤੀ ਦੇ ਵਿਚਕਾਰ ਆਉਂਦਾ ਤਾਂ ਉਹ ਸੂਰਜ ਦੀਆਂ ਕਿਰਨਾਂ ਨੂੰ ਕੁਝ ਮਿੰਟਾਂ ਦੇ ਲਈ ਧਰਤੀ ਦੇ ਉੱਪਰ ਨਹੀਂ ਪੈਣ ਦਿੰਦਾ, ਤਾਂ ਧਰਤੀ ਦੇ ਉੱਪਰ ਹਨੇਰਾ ਹੋ ਜਾਂਦਾ। ਇਸ ਨੂੰ ਸੂਰਜ ਗ੍ਰਹਿਣ ਕਿਹਾ ਜਾਂਦਾ। ਕੈਨੇਡਾ ਦੇ ਵਿੱਚ nigra fall, ਜੋ ਕਿ ਅਮਰੀਕਾ ਤੇ ਕੈਨੇਡਾ ਦੇ ਬਾਰਡਰ ਤੇ ਪੈਂਦਾ, ਉਸ ਜਗ੍ਹਾ ਤੇ ਪੂਰਾ ਸੂਰਜ ਗ੍ਰਹਿਣ ਦਿਖਾਈ ਦਊਗਾ। ਸੂਰਜ ਗ੍ਰਹਿਣ ਦਾ ਸਮਾਂ nigra fall ਦੇ ਉੱਪਰ ਦੋ ਵੱਜ ਕੇ ਚਾਰ ਮਿੰਟ ਤੋਂ ਲੈ ਕੇ ਚਾਰ ਵੱਜ ਕੇ ਬੱਤੀ ਮਿੰਟ ਦੇ ਵਿਚਕਾਰ ਹੋਏਗਾ, ਜਿਸ ਦੇ ਵਿੱਚ ਤਿੰਨ ਵੱਜ ਕੇ ਅਠਾਰਾਂ ਮਿੰਟ ਤੇ ਚੰਨ ਸੂਰਜ ਨੂੰ ਪੂਰੀ ਤਰ੍ਹਾਂ ਕਵਰ ਕਰੇਗਾ ਤੇ ਉਸ ਟਾਈਮ ਤੇ ਹਨੇਰਾ ਹੋਏਗਾ। ਕੈਨੇਡਾ ਸਰਕਾਰ ਨੇ ਬਹੁਤ ਚੇਤਾਵਨੀਆਂ ਜਾਰੀ ਕੀਤੀਆਂ ਹਨ, ਕਿਉਂਕਿ ਇਹ ਮੰਨਣਯੋਗ ਆਇਆ ਕਿ ਬਹੁਤ ਗਿਣਤੀ ਦੇ ਵਿੱਚ ਲੋਕ nigra fall ਸੂਰਜ ਗ੍ਰਹਿਣ ਨੂੰ ਦੇਖਣ ਵਿੱਚ ਜਾਣਗੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਛੱਬੀ ਫਰਵਰੀ ਵਿੱਚ ਇਹ ਪੂਰਾ ਸੂਰਜ ਗ੍ਰਹਿਣ ਪਹਿਲਾਂ ਕੈਨੇਡਾ ਦੇ ਵਿੱਚ ਆਇਆ ਸੀ, ਉਸ ਤੋਂ ਬਾਅਦ ਹੁਣ ਇਹ ਅੱਠ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਆ ਰਿਹਾ। ਤਾਂ ਇਸ ਤੋਂ ਬਾਅਦ ਮੰਨਣਯੋਗ ਹੈ ਕਿ ਇਹ ਦੋ ਹਜ਼ਾਰ ਚੁਤਾਲੀ ਦੇ ਵਿੱਚ ਪੂਰਾ ਸੂਰਜ ਗ੍ਰਹਿਣ ਕੈਨੇਡਾ ਦੇ ਵਿੱਚ ਆਏਗਾ। ਜੇਕਰ ਕੋਈ ਸੂਰਜ ਗ੍ਰਹਿਣ ਨੂੰ ਦੇਖਣਾ ਚਾਹੁੰਦਾ ਤਾਂ ਉਹ ਸੂਰਜ ਗ੍ਰਹਿਣ ਸਰਟੀਫਾਈਡ ਐਨਕਾਂ ਲਗਾ ਕੇ ਉਸ ਵੱਲ ਦੇਖ ਸਕਦੇ ਹਨ। ਐਨਕਾਂ ਤੋਂ ਬਿਨਾਂ ਸੂਰਜ ਗ੍ਰਹਿਣ ਵੱਲ ਨਾ ਦੇਖਿਆ ਜਾਵੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਜੇਕਰ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ।